ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਨੇ ਜੋ ਬਜਟ ਪੇਸ਼ ਕੀਤਾ, ਉਸ ਬਜਟ ਦੇ ਵਿੱਚ ਬਿਜਲੀ ਦੇ ਲਈ ਸਤੱਤਰ ਸੌ ਤੇਰਾਂ ਕਰੋੜ ਰੁਪਈਆ, ਬਹੁਤ ਵੱਡੀ ਅਮਾਉਂਟ ਆ ਜਿਹੜੀ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇਣ ਦੇ ਲਈ ਰੱਖਿਆ ਗਿਆ। ਪਹਿਲਾਂ ਕੀ ਗੱਲ ਹੁੰਦੀ ਸੀ? ਪਹਿਲਾਂ ਬਿਜਲੀ ਗੁੱਲ ਦੀ ਸਰਕਾਰ ਚੱਲਦੀ ਸੀ। ਬਿਜਲੀ ਗੁੱਲ ਦਾ ਮਤਲਬ ਕਿ ਬਿਜਲੀ ਆਉਂਦੀ ਨਹੀਂ ਸੀ। ਲੋਕ ਗਰਮੀਆਂ ਦੇ ਵਿੱਚ ਤੜਫਦੇ ਰਹਿੰਦੇ ਸੀ। ਜਦੋਂ ਬਿਜਲੀ ਚਲੀ ਜਾਂਦੀ ਸੀ, ਕਦੇ ਮੰਜਾ ਛੱਤ ਤੇ ਕਰਦੇ ਸੀ, ਕਦੇ ਬਾਹਰ ਵਿਹੜੇ 'ਚ ਕਰਦੇ ਸੀ। ਬਹੁਤ ਤਕਲੀਫ ਸੀ ਲੋਕਾਂ ਨੂੰ। ਔਰ ਕਿਸਾਨ ਵੀਰ ਕਦੇ ਦਿਨੇ ਉਹਨਾਂ ਨੇ ਬਿਜਲੀ ਨਹੀਂ ਸੀ ਦੇਖੀ, ਰਾਤਾਂ ਨੂੰ ਅੱਧੀ ਅੱਧੀ ਰਾਤ ਨੂੰ ਜਾਗ ਕੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਕਿਉਂਕਿ ਬਿਜਲੀ ਰਾਤ ਨੂੰ ਹੀ ਆਉਂਦੀ ਸੀ। ਇਹਦਾ ਕਾਰਨ ਕੀ ਸੀ? ਕਦੇ ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਪੰਜਾਬ ਵੱਲ, ਪੰਜਾਬ ਵੱਲ ਦੇਖਿਆ ਹੀ ਨਹੀਂ। ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਸ ਟਾਈਮ ਤੇ ਬਿਜਲੀ ਫੁੱਲ ਦੇ ਉੱਤੇ ਪੂਰੇ ਜ਼ੋਰ ਸ਼ੋਰ ਦੇ ਨਾਲ ਕਾਰਜਕ੍ਰਮ ਚੱਲ ਰਹੇ ਆ। ਬਹੁਤ ਸਾਰੇ ਲੋਕ ਸਵਾਲ ਕਰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਅੱਗੇ ਗੱਲ ਕੀ ਹੁੰਦੀ ਸੀ ਕਿ ਇਹਨਾਂ ਨੇ ਕਦੇ ਥਰਮਲ ਪਲਾਂਟਾਂ ਵੱਲ ਧਿਆਨ ਹੀ ਨਹੀਂ ਦਿੱਤਾ। ਪਹਿਲੀ ਸਰਕਾਰ ਆ ਜਿਸ ਸਰਕਾਰ ਨੇ ਗੋਇੰਦਵਾਲ ਸਾਹਿਬ ਵਿਖੇ ਇੱਕ ਥਰਮਲ ਪਲਾਂਟ ਖਰੀਦਿਆ ਤੇ ਉਸ ਥਰਮਲ ਪਲਾਂਟ ਦਾ ਨਾਮ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਨਾਮ ਦੇ ਉੱਤੇ ਰੱਖਿਆ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਨਿਰਵਿਘਨਤਾ ਸਹਿਤ ਸਪਲਾਈ ਦਿੱਤੀ ਜਾ ਸਕੇ। ਔਰ ਇਸ ਤੋਂ ਇਲਾਵਾ ਅੱਗੇ ਗੱਲ ਕੀ ਹੁੰਦੀ ਸੀ? ਖਬਰਾਂ ਆਉਂਦੀਆਂ ਸੀ ਵੱਡੀਆਂ ਵੱਡੀਆਂ ਕਿ ਕੋਲਾ ਚੌਵੀ ਘੰਟਿਆਂ ਦਾ ਕੋਲਾ ਖਤਮ ਹੋ ਜਾਊਗਾ, ਪੰਜਾਬ 'ਚ ਛਾ ਜਾਊਗਾ ਹਨੇਰਾ। ਕਦੇ ਸੋਚਿਆ ਹੁਣ, ਕਦੇ ਦੇਖਿਆ ਇਦਾਂ ਦੀ ਖਬਰ? ਕਿਉਂਕਿ ਨੀਤ ਨੂੰ ਮੁਰਾਦਾਂ ਨੇ। ਔਰ ਜਿਹੜੀ ਸਾਡੀ ਕੋਲੇ ਦੀ ਖਾਣ ਇੱਕ ਪਿਛਵਾੜਾ ਵਿਖੇ ਸਾਨੂੰ ਖਾਣ ਮਿਲੀ ਹੈ ਕੋਲੇ ਦੀ, ਉਹ ਕੋਲੇ ਦੀ ਖਾਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਸ ਖਾਣ ਨੂੰ ਚਾਲੂ ਕਰਾ ਕੇ ਪੰਜਾਬ ਦੇ ਥਰਮਲ ਪਲਾਂਟਾਂ ਦੇ ਲਈ ਉਸ ਖਾਣ ਦੇ ਵਿੱਚੋਂ ਕੋਲਾ ਆਉਂਦਾ। ਅੱਜ ਹਰੇਕ ਥਰਮਲ ਪਲਾਂਟ ਦੇ ਵਿੱਚ ਜਾ ਕੇ ਚੈੱਕ ਕਰੋ, ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਕਾਰਨ ਕੀ? ਕਿ ਚੰਗੀ ਨੀਅਤ ਕਿ ਲੋਕਾਂ ਨੂੰ ਅਸੀਂ ਚੌਵੀ ਘੰਟੇ ਸਪਲਾਈ ਦੇਣੀ ਆ, ਨਿਰਵਿਘਨਤਾ ਸਹਿਤ ਦੇਣੀ ਆ, ਸਾਡੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਅਸੀਂ ਸਪਲਾਈ ਦੇਣੀ ਆ। ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਵੀ ਕਿਸਾਨ ਵੀਰ ਹੱਥ ਖੜਾ ਕਰਕੇ ਕਹਿ ਦੇਵੇ, ਕੋਈ ਰਾਤ ਨੂੰ ਖੇਤ ਗਿਆ ਹੋਵੇ, ਕਿ ਦਿਨੇ ਲਾਈਟ ਨਹੀਂ ਹੈ, ਰਾਤ ਨੂੰ ਸਾਨੂੰ ਜਾ ਕੇ ਕੰਮ ਕਰਨਾ ਪਊਗਾ। ਦਿਨੇ ਲਾਈਟ ਉਹਨਾਂ ਨੂੰ ਫੁੱਲ ਦਿੱਤੀ ਆ ਤਾਂ ਕਿ ਸਾਡੇ ਕਿਸਾਨ ਵੀਰ ਰਾਤਾਂ ਨੂੰ ਚੈਨ ਦੀ ਨੀਂਦ ਸੌਂ ਸਕਣ, ਉਹਨਾਂ ਨੂੰ ਦਿਨੇ ਆਪਦਾ ਕੰਮ ਕਰ ਸਕਣ ਜਿਹੜਾ ਉਹਨਾਂ ਨੇ ਦਿਨੇ ਕਰਨਾ। ਔਰ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਸਾਰੇ ਪਰਿਵਾਰਾਂ ਨੂੰ ਛੇ ਸੌ ਯੂਨਿਟ ਬਿਜਲੀ ਦੀ ਫ੍ਰੀ ਦਿੱਤੀ ਆ, ਚਾਹੇ ਉਹ ਕਿਸੇ ਵੀ ਕਾਸਟ ਦੇ ਨਾਲ ਸੰਬੰਧਿਤ ਆ, ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਆ, ਕਿੰਨਾ ਵੀ ਲੋਡ ਆ, ਹਰੇਕ ਪਰਿਵਾਰ ਦਾ ਛੇ ਸੌ ਯੂਨਿਟ ਜਿਹੜਾ ਫ੍ਰੀ ਮੁਫਤ ਕੀਤਾ। ਔਰ ਇਹਦੇ ਨਾਲ ਨੱਬੇ ਪਰਸੈਂਟ ਲੋਕਾਂ ਦਾ ਬਿੱਲ ਜ਼ੀਰੋ ਆਉਂਦਾ, ਨੱਬੇ ਪਰਸੈਂਟ ਲੋਕਾਂ ਦਾ। ਲੋਕ ਬੜੇ ਖੁਸ਼ ਨੇ।
ਹਰੇਕ ਪਰਿਵਾਰ ਖੁਸ਼ ਆ, ਕਿਉਂਕਿ ਅੱਗੇ ਕੀ ਹੁੰਦਾ ਸੀ, ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਬਿੱਲ ਆਉਂਦੇ ਸੀ। ਲੋਕਾਂ ਦਾ ਖਰਚਾ ਚਲਾਉਣਾ, ਘਰ ਦਾ ਖਰਚਾ ਚਲਾਉਣਾ ਬੜਾ ਮੁਸ਼ਕਲ ਹੋ ਜਾਂਦਾ ਸੀ। ਉਹ ਲੋਕਾਂ ਦਾ ਫਾਇਦਾ ਹੋਣਾ ਸ਼ੁਰੂ ਹੋਇਆ, ਕਿਸੇ ਦਾ ਚਾਰ ਹਜ਼ਾਰ ਬਿੱਲ ਦਾ ਫਾਇਦਾ ਹੋਣਾ ਸ਼ੁਰੂ ਹੋਇਆ। ਕਈਆਂ ਨੇ ਤਾਂ ਇਹ ਜੋ ਬਿੱਲ ਵਾਲੇ ਪੈਸੇ ਬੈਂਕ ਦੇ ਵਿੱਚ ਰੱਖ ਰੱਖ ਕੇ ਰੱਖ ਰੱਖ ਕੇ ਕਹਿੰਦੇ ਜੀ ਬਿੱਲ ਤਾਂ ਆਉਣਾ ਹੀ ਸੀ, ਚਾਰ ਹਜ਼ਾਰ ਰੁਪਈਆ ਹਰੇਕ ਮਹੀਨੇ ਜਮ੍ਹਾਂ ਕਰਾ ਦਿੰਦੇ ਅਸੀਂ ਤਾਂ। ਕਈਆਂ ਨੇ ਮੋਟਰਸਾਈਕਲ ਲੈ ਲਏ, ਕਈਆਂ ਨੇ ਕੋਈ ਹੋਰ ਕਾਰੋਬਾਰ ਕਰ ਲਏ। ਔਰ ਇਸ ਤੋਂ ਇਲਾਵਾ ਸਾਡੇ ਜਿਹੜੇ ਕਿਸਾਨ ਵੀਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਸੀ ਮੋਟਰਾਂ ਦੇ ਉੱਤੇ, ਉਹ ਵੀ as it is subsidy Punjab ਸਰਕਾਰ ਦੇ ਰਹੀ ਆ। ਪੰਜਾਬ ਸਰਕਾਰ ਲੋਕਾਂ ਦੀ ਸਰਕਾਰ ਆ। ਪਹਿਲਾਂ ਜਿਹੜੀ ਸਰਕਾਰ ਸੀ ਉਹ ਬਿਜਲੀ ਗੁੱਲ ਵਾਲੀ ਸਰਕਾਰ ਸੀ ਤੇ ਹੁਣ ਬਿਜਲੀ ਫੁੱਲ ਵਾਲੀ ਸਰਕਾਰ ਹੈ।